ਲਓ ਜੀ ਮੇਰੇ ਵੀਰ ਭਰਾਵੋ, ਤੁਹਾਡੇ ਵਾਸਤੇ ਅੱਜ ਮੈਂ ਨੁਕਰਾ ਵਿਸ਼ੇਰਾ ਲੈ ਕੇ ਆਇਆ ਤੇ ਬਹੁਤ ਵਧੀਆ ਘੋੜੇ ਦਾ ਬੱਚਾ ਮਿੱਤਰੋ, ਤੇ ਚੰਗੀ ਹਾਈਟ ਕਰੂ ਆਉਣ ਵਾਲੇ ਸਮੇਂ 'ਚ। ਰੇਟ ਸਮੇਤ ਡਿਟੇਲ ਦੱਸਾਂਗੇ ਤੇ ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ ਜੀ। ਕਰਦੇ ਹਾਂ ਮਿੱਤਰੋ ਡਿਟੇਲ ਬਾਰੇ ਗੱਲਬਾਤ। ਉਸ ਤੋਂ ਪਹਿਲਾਂ ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ। ਤੇ ਮਿੱਤਰੋ, 8 ਮਹੀਨੇ ਉਮਰ ਹੈ ਬਸ਼ੇਰੇ ਦੀ, ਰਾਜੇ ਘੋੜੇ ਦਾ ਬੱਚਾ ਗਾ, DNA ਕਰਵਾ ਸਕਦੇ ਹੋ। 55 ਪਲੱਸ ਹਾਈਟ ਦੱਸੀ ਹੈ ਮਾਲਕ ਵੀਰਾਂ ਨੇ ਤੇ ਬਸ਼ੇਰੇ ਦੀ ਮਾਂ ਦੀ ਹਾਈਟ ਹੈਗੀ ਹੈ ਜੀ 64 ਇੰਚ ਫੱਟੀ ਵਾਲੀ ਤੇ ਪਿਓ ਦੀ ਹਾਈਟ ਹੈਗੀ ਹੈ ਜੀ 68 ਇੰਚ। ਤੇ ਰੇਟ ਬਾਈ ਹੋਰੇ ਕਰਦੇ ਆ ਜੀ 1,50,000, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ ਥੋੜਾ ਬਹੁਤਾ। ਤੇ ਜ਼ਿਲ੍ਹਾ ਸੰਗਰੂਰ ਆ ਬਾਈ ਹੋਰਿਆਂ ਦਾ। ਤੇ ਜਿਹੜਾ ਵੀਰ ਭਰਾ ਖਰੀਦਣ ਦਾ ਚਾਹਵਾਨ ਹੈਗਾ, ਉਹੀ ਵੀਰ ਭਰਾ ਫੋਨ ਲਾਇਓ ਤੇ ਟਾਈਮ ਪਾਸ ਵਾਲਾ ਬੰਦਾ ਫੋਨ ਨਾ ਲਾਵੇ। ਤੇ ਕਰ ਲਿਓ ਜੀ ਗੱਲਬਾਤ, ਨੰਬਰ ਸਕਰੀਨ ਤੇ ਆ, ਕਰ ਦਿਓ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।